ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਗੂ ਕਿਸਾਨ ਮਜ਼ਦੂਰ ਮੋਰਚਾ, ਸੂਬਾ ਜਨਰਲ ਸਕੱਤਰ, ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ ਤੋਂ ਓਂਕਾਰ ਸਿੰਘ ਪੁਰਾਣਾ ਭੰਗਾਲਾ। ਅੱਜ ਜ਼ਿਲ੍ਹਾ ਹੁਸ਼ਿਆਰਪੁਰ ਦੀ ਤਹਿਸੀਲ ਮੁਕੇਰੀਆਂ ਦੇ ਕਸਬਾ ਭੰਗਾਲਾ ਦੀ ਦਾਣਾ ਮੰਡੀ ਦੇ ਵਿੱਚ ਸਾਡੀ ਜਿਹੜੀ ਹੈ ਸਮੂਹ ਜਥੇਬੰਦੀਆਂ ਦੀ ਇੱਥੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕਿਸਾਨ ਮਜ਼ਦੂਰ ਹਿਤਕਾਰੀ ਸਭਾ ਪੰਜਾਬ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਆਪਣੇ ਸਰੋ- ਮਿਸਲ ਸ਼੍ਰੋਮਣੀ ਭਗਤ ਧੰਨਾ ਜੀ ਤਰਨਾ ਦਲ ਪੰਜਾਬ ਭਾਰਤ, ਪਗੜੀ ਸੰਭਾਲ ਲਹਿਰ, ਪਗੜੀ ਸੰਭਾਲ ਜੱਟਾ ਲਹਿਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਇੱਥੇ ਸਮੂਹ ਜਥੇਬੰਦੀਆਂ ਨੇ ਸਾਡੀਆਂ ਨੇ ਇੱਕ ਫੈਸਲਾ ਕੀਤਾ ਕਿ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ, ਉਹ ਤੁਹਾਡੇ ਸਾਹਮਣੇ ਜਿਹੜੇ ਮੋਰਚੇ ਚੱਲ ਰਹੇ ਆ ਸਾਡੇ ਬਾਰਡਰਾਂ ਦੇ ਉੱਤੇ, ਸ਼ੰਭੂ ਤੇ ਖਨੌਰੀ ਬਾਰਡਰ ਦੇ ਉੱਤੇ, ਰਤਨਪੁਰਾ ਤੇ ਡੱਬਵਾਲੀ ਬਾਰਡਰਾਂ ਦੇ ਉੱਤੇ, ਉਹਦੇ ਉੱਤੇ ਜਿਹੜਾ ਕਿਸਾਨ ਮਜ਼ਦੂਰਾਂ ਦੇ ਉੱਤੇ ਜਿਹੜਾ ਭਾਰੀ ਅਤਿਆਚਾਰ ਕੀਤਾ ਹਰਿਆਣੇ ਦੀ ਸਰਕਾਰ ਤੇ ਕੇਂਦਰ ਦੀ ਬੀਜੇਪੀ ਜਿਹੜੀ ਸਰਕਾਰ ਹੈ ਉਸ ਨੇ। ਮਤਲਬ ਕਹਿਣ ਦਾ, ਜਿਹੜਾ ਪੁਲਿਸ ਅਫਸਰਾਂ ਨੇ ਮਿਹਨਤੀ ਲੋਕਾਂ ਦੇ ਉੱਤੇ ਗੋਲੀਆਂ ਚਲਾਈਆਂ, ਉਹਨਾਂ ਨੂੰ ਇਹ ਸਰਕਾਰਾਂ ਸਨਮਾਨਿਤ ਕਰਨ ਦੀ ਗੱਲ ਕਰਦੀਆਂ। ਉਸ ਦੇ ਵਿਰੋਧ ਦੇ ਵਿੱਚ ਤੇ ਜਿਹੜੇ ਆ ਕਾਨੂੰਨ ਲੈ ਕੇ ਆਈ ਹੈ ਕੇਂਦਰ ਦੀ ਸਰਕਾਰ, ਜਿਹੜੇ ਕਿਸਾਨ ਮਜ਼ਦੂਰਾਂ ਦੇ ਨਹੀਂ, ਸਮੁੱਚੀ ਮਾਨਵਤਾ ਵਿਰੋਧੀ ਕਾਨੂੰਨ ਹੈ, ਉਸ ਦੇ ਵਿਰੋਧ ਦੇ ਵਿੱਚ ਮੋਰਚੇ ਵੱਲੋਂ ਜਿਹੜੀ ਕਾਲ ਹੈ ਪੰਦਰਾਂ ਅਗਸਤ ਨੂੰ ਜਿਹੜਾ ਉਹ ਟਰੈਕਟਰ ਮਾਰਚ ਸਾਰੇ ਭਾਰਤ ਦੇ ਵਿੱਚ ਸਮੂਹ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਸੜਕਾਂ ਦੇ ਉੱਤੇ ਟਰੈਕਟਰ ਲੈ ਕੇ ਜਿਹੜੇ ਕਿਸਾਨ ਵੀਰ ਆ ਉਹ ਸਾਡੇ ਆਉਣਗੇ ਸਮੂਹ ਜ- ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ। ਸੋ ਇਸ ਕਰਕੇ ਅਸੀਂ ਜਿਹੜਾ ਭਾਰਤ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹਾਂ ਕਿ ਕਿਸਾਨ ਮਜ਼ਦੂਰਾਂ ਦੀਆਂ ਮੰਗਾਂ ਮੰਨ ਲਈਆਂ ਜਾਣ, ਜਿਹੜੀਆਂ ਮੋਦੀ ਨੇ ਵੀਹ ਸੌ ਵੀਹ ਇੱਕੀ ਦੇ ਵਿੱਚ ਆਪ ਮੰਨੀਆਂ ਸੀ। ਸੋ ਮਾਨਯੋਗ ਹਾਈ ਕੋਰਟ ਨੇ ਵੀ ਇਹ ਗੱਲ ਕਹਿ ਦਿੱਤੀ ਆ ਕਿ ਇਹ ਰਸਤੇ ਜਿਹੜੇ ਆ ਕਿਸਾਨਾਂ ਨੇ ਨਹੀਂ ਰੋਕੇ, ਇਹਨਾਂ ਦਾ ਮੌਲਿਕ ਅਧਿਕਾਰ ਹੈ ਦਿੱਲੀ ਤੱਕ ਜਾਣ ਦਾ। ਸੋ ਸੁਪਰੀਮ ਕੋਰਟ ਨੇ ਕਮੇਟੀ ਬਣਾਉਣ ਲਈ ਕਿਹਾ ਆ ਕੇਂਦਰ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਕਿ ਇੱਕ ਕਮੇਟੀ ਬਣਾਓ ਆਜ਼ਾਦ, ਜਿਹਦੇ ਵਿੱਚ ਰਿਟਾਇਰਡ ਜੱਜ ਹੋਣ ਜਾਂ ਹੋਰ ਅਫਸਰ ਹੋਣ ਤੇ ਕਿਸਾਨ ਕਿਸਾਨ ਜਥੇਬੰਦੀਆਂ ਦੇ ਆਗੂ ਵੀ ਹੋਣ। ਹੁਣ ਫੈਸਲਾ ਜਿਹੜਾ ਉਹ ਕੇਂਦਰ ਸਰਕਾਰ ਨੇ ਕਰਨਾ ਕਿ ਕਿਸਾਨ ਮਜ਼ਦੂਰਾਂ ਨੂੰ ਜਿਹੜਾ ਆ ਉਹ ਕਿੰਨੀ ਜਲਦੀ ਜਿਹੜਾ ਇਨਸਾਫ ਦੇਣਾ ਤੇ ਕਦੋਂ ਤੱਕ ਜਿਹੜੀ ਆ ਉਹ ਕਮੇਟੀ ਬਣਾਉਣੀ ਆ। ਜੇਕਰ ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜਾ ਲਾਇਆ ਸੁਨੇਹਾ ਹੈ, ਉਹਦੇ ਤੇ ਪੂਰਾ ਨਹੀਂ ਉਤਰਦੀ ਕੇਂਦਰ ਸਰਕਾਰ ਜਾਂ ਹਰਿਆਣਾ ਸਰਕਾਰ ਜਾਂ ਪੰਜਾਬ ਸਰਕਾਰ, ਤਾਂ ਫਿਰ ਭਾਰਤ ਦੀਆਂ ਸਮੂਹ ਕਿਸਾਨ ਜਥੇਬੰਦੀਆਂ ਜੋ ਫੈਸਲਾ ਲੈਣਗੀਆਂ, ਉਸ ਅਨੁਸਾਰ ਅਗਲੇ ਫੈਸਲੇ ਹੋਣਗੇ। ਸੋ ਪੰਦਰਾਂ ਅਗਸਤ ਨੂੰ ਠੀਕ ਦਸ ਵਜੇ ਦਾਣਾ ਮੰਡੀ ਭੰਗਾਲਾ ਦੇ ਵਿੱਚ ਹਲਕਾ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ ਤੇ ਗੁਰਦਾਸਪੁਰ, ਪਠਾਨਕੋਟ ਦੇ ਜਿਹੜੇ ਸਾਡੇ ਕਿਸਾਨ ਵੀਰ ਹੈ, ਆਪਣੇ ਟਰੈਕਟਰ ਲੈ ਕੇ ਉਹ ਇੱਥੇ ਪਹੁੰਚਣਗੇ ਤੇ ਇੱਥੋਂ ਇਹ ਜਿਹੜਾ ਅਸੀਂ ਮਾਰਚ ਜਿਹੜਾ ਮੁਕੇਰੀਆਂ ਵੱਲ ਨੂੰ ਸ਼ੁਰੂ ਕਰਾਂਗੇ। ਇੱਕ ਹੋਰ ਬੇਨਤੀ, ਜਿਹੜਾ ਡਬਲਯੂ ਟੀ ਓ ਦਾ ਪੁਤਲਾ ਆ, ਉਹ ਦਸ ਤਰੀਕ ਨੂੰ ਮਾਤਾ ਰਾਣੀ ਚੌਂਕ ਮੁਕੇਰੀਆਂ ਦੇ ਵਿੱਚ ਫੂਕਿਆ ਜਾਣਾ। ਉਸ ਲਈ ਵੀ ਸਾਡੀ ਜਥੇਬੰਦੀਆਂ ਦੀ ਬੇਨਤੀ ਹੈ, ਸਮੂਹ ਜਥੇਬੰਦੀਆਂ ਦੀ, ਕਿ ਕਿਸਾਨ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਜਿਹੜਾ ਆ ਉਹ ਮੁਕੇਰੀਆਂ ਵਿਖੇ ਪਹੁੰਚਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।